ਪਿੰਡਾਂ ਦੀਆਂ ਪੰਚਾਇਤਾਂ ਦੀ ਕਰੀਏ, ਜਿਨ੍ਹਾਂ ਦੇ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ, ਤਾਂ ਕੰਮ ਹੁਸ਼ਿਆਰਪੁਰ ਤੋਂ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਜ਼ਿਲ੍ਹਾ ਰੂਪਨਗਰ ਦੇ ਵਿੱਚ ਅਤੇ ਹੁਣ ਕੰਮ ਬਠਿੰਡਾ ਜ਼ਿਲ੍ਹੇ ਤੱਕ ਪਹੁੰਚ ਗਿਆ। ਬੀਤੇ ਦਿਨ ਬਠਿੰਡਾ ਦੇ ਪਿੰਡ ਗਹਿਰੀ ਭਾਗੀ ਤੋਂ ਤਸਵੀਰਾਂ ਵੇਖਣ ਨੂੰ ਮਿਲੀਆਂ, ਜਿੱਥੇ ਪਿੰਡ ਦੀ ਪੰਚਾਇਤ ਨੇ ਸਰਬਸੰਮਤੀ ਦੇ ਨਾਲ ਪੰਜ ਮਤੇ ਪ੍ਰਵਾਸੀਆਂ ਦੇ ਬਾਰੇ ਪਾਸ ਕੀਤੇ।
ਮਤਾ ਪਾਇਆ ਗਿਆ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਆਮ ਲੋਕਾਂ ਵੱਲੋਂ, ਕਿਸਾਨ ਯੂਨੀਅਨਾਂ ਵੱਲੋਂ। ਨੰਬਰ, ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚ ਆਪਣੇ ਘਰ ਲੈਣ ਅਤੇ ਜਗ੍ਹਾ ਲੈਣ ਦੀ ਕੋਈ ਇਜਾਜ਼ਤ ਨਹੀਂ ਹੋਵੇਗੀ। ਨੰਬਰ ਦੋ, ਪ੍ਰਵਾਸੀ ਮਜ਼ਦੂਰਾਂ ਦੀ ਵੋਟ ਅਤੇ ਆਧਾਰ ਕਾਰਡ ਪਿੰਡ ਵਿੱਚ ਨਹੀਂ ਬਣਾਇਆ ਜਾਵੇਗਾ। ਨੰਬਰ ਤਿੰਨ, ਜੋ ਵੀ ਪ੍ਰਵਾਸੀ ਮਜ਼ਦੂਰ ਕੰਮ ਲਈ ਆਵੇਗਾ, ਉਹਨਾਂ ਨੂੰ ਪਿੰਡ ਤੋਂ ਬਾਹਰ ਆਪਣੇ ਖੇਤਾਂ ਜਾਂ ਮੋਟਰ ਤੇ ਵਗੈਰਾ ਬਿਠਾ ਸਕਦੇ ਆ। ਨੰਬਰ ਚਾਰ, ਜੋ ਵੀ ਪ੍ਰਵਾਸੀ ਮਜ਼ਦੂਰ ਨੂੰ ਬੈਠਣ ਦੀ ਆਗਿਆ ਦੇਵੇਗਾ, ਉਹ ਕਿਸਾਨ ਖੁਦ ਉਹਨਾਂ ਦਾ ਜ਼ਿੰਮੇਦਾਰ ਹੋਵੇਗਾ। ਜੋ ਵੀ ਕਿਸਾਨ ਪ੍ਰਵਾਸੀ ਮਜ਼ਦੂਰ ਜੋ ਕਿ ਆਵੇਗਾ, ਉਹਨਾਂ ਮਜ਼ਦੂਰਾਂ ਨੂੰ ਪੁਲਿਸ ਵੈਰੀਫਿਕੇਸ਼ਨ ਕਰਵਾਵੇਗੀ। ਮਨਜ਼ੂਰ ਹੈ ਵੀ ਸਾਰਿਆਂ ਨੂੰ? ਹੱਥ ਖੜੇ ਕਰਕੇ ਦੱਸੋ ਵੀ ਸਾਰਿਆਂ ਨੂੰ ਪਾਸ ਹੈ? ਆਹ ਪੰਜ ਗੱਲਾਂ ਜਿਹਦੇ 'ਚ ਲਿਖੀਆਂ ਗਈਆਂ। ਹਾਂ, ਮੈਂ ਬਲਜੀਤ ਸਿੰਘ, ਸਰਪੰਚ ਪਿੰਡ ਗਹਿਰੀ ਭਾਗੀ। ਮਤਾ ਜੀ ਪ੍ਰਵਾਸੀ ਮਜ਼ਦੂਰਾਂ ਵਾਸਤੇ ਪਾਇਆ ਗਿਆ ਕਿ ਅਸੀਂ ਜੋ ਵੀ ਪ੍ਰਵਾਸੀ ਮਜ਼ਦੂਰ ਆ, ਕੰਮ ਕਰਨ ਖਾਤਰ ਆਉਂਦੇ ਆ, ਉਹ ਆ ਸਕਦੇ ਆ, ਕੰਮ ਕਰਕੇ ਆਪਦਾ ਵਾਪਸ ਜਾਣ। ਉਹਨਾਂ ਨੂੰ ਪੱਕੇ ਤੌਰ ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊ। ਨਾ ਕੋਈ ਉਹਨਾਂ ਨੂੰ ਮਕਾਨ ਲੈ ਕੇ ਨਾ ਦਿੱਤਾ ਜਾਊ, ਨਾ ਹੀ ਕੋਈ ਉਹਨਾਂ ਦਾ ਕਾਰਡ ਵਗੈਰਾ ਜਾਂ ਕੋਈ ਆਧਾਰ ਕਾਰਡ, ਕੋਈ ਵੀ ਬੰਦੇ ਪ੍ਰੂਫ ਇੱਥੋਂ ਆਇਡੈਂਟੀਫਾਈ ਕਰਾਉਂਦੇ ਨੇ, ਅਸੀਂ ਨਹੀਂ ਕਰਾਂਗੇ।
ਗੱਲ ਜੇਕਰ